ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ 'ਚ ਸਤਲੁਜ ਦਰਿਆ ਦੇ ਉਫਾਨ ਨੇ ਭਾਰੀ ਤਬਾਹੀ ਮਚਾਈ ਹੈ। ਸਰਹੱਦ ਨਾਲ ਲੱਗਦੇ ਕਈ ਪਿੰਡ ਪਾਣੀ ਦੀ ਲਪੇਟ 'ਚ ਆ ਗਏ ਹਨ, ਜਿਸ ਕਾਰਨ ਫਸਲਾਂ, ਘਰ ਅਤੇ ਲੋਕਾਂ ਦਾ ਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਸੈਂਕੜੇ ਘਰ ਤਬਾਹ ਹੋਣ ਅਤੇ ਲੋਕਾਂ ਦੇ ਬੇਘਰ ਹੋਣ ਦੀ ਸਥਿਤੀ 'ਚ ਪਿੰਡ ਕਟੋਰਾ ਟੱਲੀਗਰਾਮ ਅਤੇ ਢਾਣੀਆਂ ਦੀਆਂ ਸੰਗਤਾਂ ਨੇ ਰਲ ਕੇ ਹੜ੍ਹ ਪੀੜਤਾਂ ਲਈ ਗੁਰੂ ਦਾ ਲੰਗਰ ਲਗਾਇਆ। ਇਸ ਸੇਵਾ ਰਾਹੀਂ ਪਾਣੀ 'ਚ ਫਸੇ ਲੋਕਾਂ ਨੂੰ ਭੋਜਨ ਮੁਹੱਈਆ ਕਰਵਾਇਆ ਗਿਆ ਅਤੇ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਗਈ। ਸੰਗਤਾਂ ਨੇ ਦੱਸਿਆ ਕਿ ਸਤਲੁਜ ਦੇ ਹੜ੍ਹਾਂ ਨੇ ਪਿੰਡਾਂ 'ਚ ਵਿਆਪਕ ਨੁਕਸਾਨ ਕੀਤਾ ਹੈ। ਫਸਲਾਂ ਤਬਾਹ ਹੋ ਗਈਆਂ, ਘਰ ਢਹਿ ਗਏ ਅਤੇ ਬਹੁਤ ਸਾਰੇ ਲੋਕ ਆਪਣੇ ਘਰ-ਬਾਰ ਛੱਡਣ ਲਈ ਮਜਬੂਰ ਹੋ ਗਏ। ਇਸ ਔਖੇ ਸਮੇਂ 'ਚ ਸੰਗਤਾਂ ਨੇ ਇਕਜੁੱਟਤਾ ਦੀ ਮਿਸਾਲ ਪੇਸ਼ ਕਰਦਿਆਂ ਗੁਰੂ ਦੇ ਲੰਗਰ ਦੀ ਸੇਵਾ ਸ਼ੁਰੂ ਕੀਤੀ। ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਕਿ ਆਓ, ਅਸੀਂ ਸਾਰੇ ਰਲ ਕੇ ਆਪਣੇ ਇਹਨਾਂ ਭਰਾਵਾਂ ਦੀ ਸਾਰ ਲਈਏ ਅਤੇ ਔਖੇ ਸਮੇਂ 'ਚ ਉਹਨਾਂ ਦੇ ਨਾਲ ਖੜੀਏ।
ਅਰਦਾਸ ਬੇਨਤੀ ਜੋਦੜੀ ਪ੍ਰਾਰਥਨਾ ਰਜੋਈਏ। ਸਤਿਗੁਰੂ ਜੀ ਪਾਵਨ ਬਾਣੀ ਦਾ ਫਰਮਾਨ ਹੈ ਜੀ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਦੇ ਮਹਾਂਵਾਕਾਂ ਅਨੁਸਾਰ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਜੀ ਜੋ ਸਾਰੇ ਸੰਸਾਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਪਾਤਸ਼ਾਹ ਜੀ ਹੜ੍ਹਾਂ ਦੇ ਨਾਲ ਜੋ ਸਤਿਗੁਰੂ ਜੀ ਪਾਣੀ ਦਾ ਕਹਿਰ ਵਰਤਾਇਆ ਹੋਇਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਕਿਰਪਾ ਕਰੋ, ਉਹਨਾਂ ਦਰਿਆਵਾਂ ਨੂੰ ਠੰਡਿਆਂ ਕਰੋ। ਜਿਹੜੇ ਪਰਿਵਾਰ ਸਤਿਗੁਰੂ ਸੱਚੇ ਪਾਤਸ਼ਾਹ ਇਸ ਕਰੋਪੀ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਅੰਗ ਸੰਗ ਹੋ ਕਰਕੇ ਸਹਾਇਤਾ ਕਰੋ, ਫਸਲਵਾੜੀ ਦਾ ਭਲਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਸਾਰੇ ਸੰਸਾਰ ਦੀ ਚੜ੍ਹਦੀ ਕਲਾ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਜ ਉਹਨਾਂ ਵੀਰਾਂ ਦੇ ਵਾਸਤੇ, ਸਤਿਗੁਰੂ ਜੀ ਉਹਨਾਂ ਸੰਗਤਾਂ ਦੇ ਵਾਸਤੇ ਜੋ ਹੜ੍ਹਾਂ ਦੇ ਵਿੱਚ ਫਸੇ ਹੋਏ ਨੇ, ਸਾਰੀ ਸੰਗਤ ਵਸਤੀ ਪੰਚਾਇਤ ਕਟੋਰੇ ਦੀਆਂ ਢਾਣੀਆਂ ਦੀਆਂ ਸੰਗਤਾਂ ਨੇ ਰਲ ਮਿਲ ਕਰ ਇਕੱਤਰ ਹੋ ਕਰਕੇ ਗੁਰੂ ਕੇ ਲੰਗਰ ਤਿਆਰ ਕਰਕੇ ਉਹਨਾਂ ਹੜ੍ਹ ਪੀੜਤਾਂ ਦੇ ਵਾਸਤੇ ਲਿਜਾ ਰਹੇ ਨੇ। ਸਤਿਗੁਰੂ ਕਿਰਪਾ ਕਰਨੀ, ਰਹਿਮਤ ਕਰਨੀ, ਇਹਨਾਂ ਪਰਿਵਾਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਕਮਾਈਆਂ 'ਚ ਬਰਕਤਾਂ ਪਾਉਣੀਆਂ, ਕਾਰੋਬਾਰਾਂ 'ਚ ਚੜ੍ਹਦੀ ਕਲਾ ਕਰਨੀ, ਹਿੰਮਤ ਬਖਸ਼ਣੀ। ਸਤਿਗੁਰੂ ਆਪਣੇ ਭਰਾਵਾਂ ਦਾ, ਆਪਣੇ ਪੰਜਾਬ ਦੇ ਜਾਇਆਂ ਦਾ ਸਤਿਗੁਰੂ ਇਹ ਸਾਥ ਦੇ ਸਕਣ, ਇਹਨਾਂ ਹਿੰਮਤ ਤੇ ਸਤਿਗੁਰੂ ਜੀ ਆਪ ਜੀ ਨੇ ਸਮਰੱਥਾ ਬਖਸ਼ਿਸ਼ ਕਰਨੀ। ਪਾਤਸ਼ਾਹ ਜੀ ਇਸ ਟਾਈਮ ਪ੍ਰਸ਼ਾਦੇ ਦਾ ਥਾਲ ਸਜਾ ਕਰਕੇ ਹਾਜ਼ਰ ਕੀਤਾ ਗਿਆ ਹੈ। ਸਤਿਗੁਰੂ ਜੀ ਆਪ ਜੀ ਭੋਗ ਲਾ ਕਰਕੇ ਪਵਿੱਤਰ ਕਰੋ।
ਪਵਿੱਤਰ ਹੋਇਆ ਪ੍ਰਸ਼ਾਦੇ ਦਾ ਥਾਲ ਆਪ ਜੀ ਦੀਆਂ ਸੰਗਤਾਂ 'ਚ ਵਰਤੇ, ਜੋ ਛਕਣ ਸੋ ਆਪ ਜੀ ਦਾ ਸਤਨਾਮ ਵਾਹਿਗੁਰੂ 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 ਜਪਣ। ਸਤਿਗੁਰੂ ਜੀ ਸੇਈ ਗੁਰਮੁਖਾਂ ਦੇ ਮਿਲਾਪ ਕਰਾਉਣੇ, ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚਿਤ ਆਵੇ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਫੌਜੀ ਸਾਹਿਬ, ਅੱਜ ਕਿੱਥੋਂ, ਮਤਲਬ ਕਿ ਇਹ ਕਿਹੜੇ ਨਗਰ ਤੋਂ ਤੁਸੀਂ ਲੰਗਰ ਤਿਆਰ ਕਰਕੇ ਤੇ ਕਿੱਥੇ ਲੈ ਕੇ ਚੱਲੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਕਟੋਰਾ ਤੇ ਟੱਲੀ ਦੀਆਂ ਢਾਣੀਆਂ ਸਾਰੀਆਂ ਰਲ ਮਿਲ ਕੇ ਪੰਚਾਇਤਾਂ ਨੇ ਇਹ ਉਦਮ ਕੀਤਾ ਹੈ ਜਿਹੜਾ ਹੜ੍ਹ ਪੀੜਤਾਂ ਵਾਸਤੇ, ਤੇ ਅਸੀਂ ਲੰਗਰ ਤਿਆਰ ਕਰਕੇ ਅੱਜ ਮੁੱਠਿਆਂ ਵਾਲਾ ਬੰਨ੍ਹ ਤੇ ਲੰਗਰ ਲੈ ਕੇ ਜਾ ਰਹੇ ਹਾਂ।
ਮੁੱਠਿਆਂ ਵਾਲਾ, ਬੱਗੇ ਵਾਲਾ।
ਹੋਰ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਬਹੁਤ ਸਾਰੇ ਫਸ ਚੁੱਕੇ ਨੇ, ਕਿਉਂਕਿ ਖੇਤੀ ਖਰਾਬ ਹੋ ਗਈ, ਪਸ਼ੂ ਡੰਗਰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਤੇ ਜਿਹੜੇ NRI ਵੀਰ ਜਾਂ ਦਾਨੀ ਸੱਜਣਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਜੀ ਰਲ ਮਿਲ ਕੇ ਉਦਮ ਕਰੋ, ਜਿੰਨਾ ਹੋ ਸਕਦਾ ਹੈ, ਜਿੰਨੀ ਕੋਈ ਸੇਵਾ ਕਰ ਸਕਦਾ ਹੈ ਉਨੀ ਹੀ ਕਰੋ। ਕੋਈ ਲੰਗਰ ਪ੍ਰਸ਼ਾਦੇ ਦੀ ਕਰ ਸਕਦਾ ਹੈ, ਕੋਈ ਪਸ਼ੂਆਂ ਵਾਸਤੇ ਚਾਰੇ ਦੀ ਕਰ ਸਕਦਾ ਹੈ, ਜਿੱਦਾਂ ਤਰ੍ਹਾਂ ਦਾ ਵੀ ਕੋਈ ਸਹਾਇਤਾ ਕਰ ਸਕਦਾ ਹੈ, ਇਹ ਰਲ ਮਿਲ ਕੇ ਆਪਾਂ।
ਸੋ ਕੁਝ ਵੀਰ ਜਿਵੇਂ ਜਿਨ੍ਹਾਂ ਨੂੰ ਲੋੜ ਨਹੀਂ, ਕਿਉਂਕਿ ਜਿਹੜੇ ਤਾਂ ਫਸੇ ਹੋਏ ਨੇ ਬਹੁਤੇ, ਅਸੀਂ ਜਾਂਦੇ ਹਾਂ ਕਵਰੇਜ ਕਰਨ ਕਿ ਜਿਹੜੇ ਲੋਕ ਨੇ ਜਿਵੇਂ ਫੀਡ ਆਉਂਦਾ, ਜਿਨ੍ਹਾਂ ਨੂੰ ਲੋੜ ਨਹੀਂ, ਸੁੱਕੇ ਥਾਂ ਤੇ ਬੈਠੇ ਨੇ, ਉਹ ਜਮ੍ਹਾਂ ਕਰ ਕਰਕੇ ਫੀਡ ਆਉਂਦੀਆਂ। ਹੁਣ ਪਿੱਛੇ ਜੇ ਪਤਾ ਵੀ ਲੱਗਾ ਕਿਸੇ ਦੇ ਘਰੋਂ ਕਿੰਨੇ 40 ਬੋਰੀਆਂ ਫੜੀਆਂ ਗਈਆਂ ਕੋਈ ਲੰਗਰ, ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਉਹਨਾਂ ਵਾਸਤੇ ਗੱਲ।
ਚਲ ਆਪਾਂ ਨੂੰ ਆਪਾਂ ਨਹੀਂ ਨਾਲ ਆਪਾਂ ਜੋ ਵੀ ਆਪਾਂ ਵਰਤਾਉਣ ਚੱਲੇ, ਆਪਾਂ
ਜੋੜਨਾ ਨਹੀਂ। ਅਸੀਂ ਵਰਤਾਉਣਾ ਹੀ ਆ, ਜਿਹੜੇ ਬਿਨਾਂ ਗੱਲ ਤੋਂ ਇਕੱਠਾ ਕਰ ਰਹੇ ਉਹਨਾਂ ਵਾਸਤੇ।
ਨਾਲੇ ਜਿਹੜੇ ਪਾਣੀ ਚ ਆਏ ਨੇ ਉਹਨਾਂ ਵਾਸਤੇ ਬਣਦਾ, ਕੀ ਬਣਦਾ?
ਆਪਾਂ ਉਹਨਾਂ ਨੂੰ ਵਰਤਾਉਣ ਚੱਲੇ ਜਿਹੜੇ ਪਾਣੀਆਂ 'ਚ
ਠੀਕ।
ਵਾਸਤੇ ਨਹੀਂ ਚਾਹੀਦਾ।
ਜਿੰਨੇ ਜੋਗੇ ਅਸੀਂ ਲੰਗਰ ਪਾਣੀ ਜਾ ਕੇ ਵਰਤਾਉਣਾ ਸੰਗਤਾਂ ਨੂੰ।
ਜਿੰਨੇ ਅਸੀਂ ਆਪਦਾ ਮਤਲਬ ਕਿ ਠੀਕ ਹੈ ਜੀ ਮਹਾਰਾਜ ਜੀ।
ਸੰਗਤਾਂ ਨੂੰ।
ਠੀਕ। ਦੇਖੋ ਜੀ ਇੱਧਰ ਇਹ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਵੀਰ ਜੀ ਇੱਥੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵੀਰ ਜੀ, ਜੇਕਰ ਇਹ ਬੰਨ੍ਹ ਟੁੱਟਦਾ ਹੈ ਤਾਂ ਡਾਇਰੈਕਟ ਫਿਰੋਜ਼ਪੁਰ ਨੂੰ ਬਹੁਤ ਵੱਡਾ ਖਤਰਾ ਹੈ ਜੀ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਜਾਂਦੀ ਜੀ, ਸਾਨੂੰ ਇਸ ਵਾਰ ਕਿਸੇ ਵੀ ਰਾਸ਼ਨ ਦੀ ਨਹੀਂ ਲੋੜ। ਜਲਦੀ ਤੋਂ ਜਲਦੀ ਸੰਗਤਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਜੀ, ਇੱਥੇ ਮਿੱਟੀ ਲੈ ਕੇ ਆਉਣ, ਭਰੇ ਹੋਏ ਤੋੜੇ ਲੈ ਕੇ ਆਉਣ। ਤੁਸੀਂ ਆ ਵੇਖ ਸਕਦੇ ਹੋ ਜੀ, ਆਹ ਜਿਹੜੇ ਤੋੜੇ ਇੱਥੇ ਬੰਨ੍ਹ ਦੇ ਨਾਲ ਲਾਏ ਸੀ ਤੇ ਧੱਸ ਕੇ ਕਿੰਨੀ ਦੂਰ ਚਲੇ ਗਏ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਹ ਕਿਹੜਾ ਬੰਨ੍ਹ ਹੈ ਜੀ? ਬੰਨ੍ਹ ਕਿਹੜਾ ਹੈ? ਕਿੱਥੋਂ ਦੇ, ਕਿਹੜੀ ਕਿਹੜੀ ਥਾਂ ਹੈ?
ਇਹ ਵੀਰ ਜੀ ਸੁਲਤਾਨ ਵਾਲੇ ਤੋਂ ਲੈ ਕੇ ਜਿਹੜਾ ਦੌਲਤ ਰਾਮ ਚੌਂਕੀ ਨੂੰ ਬੰਨ੍ਹ ਜਾਂਦਾ, ਇਹ ਬੰਨ੍ਹ ਉਹ ਹੈ ਜੀ।
ਠੀਕ ਹੈ।
ਚਮੜਿਆਂ ਵਾਲੀ ਬਸਤੀ ਨੂੰ ਜਿਹੜਾ ਬੰਨ੍ਹ ਜਾਂਦਾ।
ਠੀਕ ਹੈ, ਧੰਨਵਾਦ।